ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਤੇ ਨਾਲ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਕੱਲ੍ਹ ਇੱਕ ਜਿਹੜਾ ਚੰਡੀਗੜ੍ਹ ਤੋਂ ਲੈ ਕੇ ਜਿਹੜਾ ਕਾਫਲਾ ਰੋਡ ਸ਼ੋਅ ਕੱਢਿਆ ਹੈਗਾ, ਉਹਨੂੰ ਲੈ ਕੇ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੱਲ ਕਰਦੇ ਆ ਭਾਈ ਅਮ੍ਰਿਤਪਾਲ ਸਿੰਘ, ਜੋ ਕਿ ਖਡੂਰ ਸਾਹਿਬ ਤੋਂ ਐਮਪੀ ਨੇ, ਜਿਹੜਾ ਤੁਹਾਨੂੰ ਪਤਾ ਕਿ ਜਿਹੜਾ ਕਿ ਤੀਜੀ ਵਾਰ NSA ਲੱਗੀ ਹੋਈ ਆ। ਹੁਣ ਹਾਈ ਕੋਰਟ ਦਾ ਰੁਖ ਕੀਤਾ। ਪਹਿਲਾਂ ਵੀ ਹਾਈ ਕੋਰਟ ਵੱਲੋਂ ਜਿਹੜੀ ਅਰਜ਼ੀ ਆ ਉਹਨਾਂ ਦੀ, ਉਹ ਰੱਦ ਕਰ ਦਿੱਤੀ ਗਈ ਸੀ। ਅੱਜ ਫਿਰ ਜਿਹੜਾ ਦੁਬਾਰਾ ਅਰਜ਼ੀ ਲਾਈ ਸੀ, ਜਿਹੜਾ ਸੁਣਵਾਈ ਹੋ ਰਹੀ ਆ। ਹੁਣ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਦੱਸਿਆ ਜਾ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ NSA ਆ, ਉਹ ਹਟਾ ਦਿੱਤੀ ਗਈ ਹੈ। ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੇ ਜਿਹੜੀ ਜ਼ਮਾਨਤ ਨੂੰ ਲੈ ਕੇ ਅਜੇ ਉਹ ਜਿਹੜੀ ਪੈਂਡਿੰਗ ਪਈ ਆ, ਅਜੇ ਉਹ ਦੱਸਿਆ ਜਾ ਰਿਹਾ ਕਿ ਜ਼ਮਾਨਤ ਹੋਊ, ਪਰੋਲ ਮਿਲੂ ਜਿਹੜਾ ਸੈਸ਼ਨ ਦੇ ਵਿੱਚ ਜਾਣ ਦੇ ਲਈ। ਪਰ ਇੱਕ ਵੱਡੀ ਰਾਹਤ ਇਹ ਦੱਸਿਆ ਜਾ ਰਿਹਾ ਕਿ NSA ਜਿਹੜੀ ਲੱਗੀ ਆ, ਉਹ ਜਿਹੜੀ ਹੁਣ ਚੌਥੀ ਵਾਰ NSA ਨਹੀਂ ਲੱਗ ਸਕਦੀ। ਤੇ ਹੁਣ ਦੇਖਦੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਪਰੋਲ ਮਿਲਦੀ ਆ ਜਾਂ ਫਿਰ ਉਹ ਸੈਸ਼ਨ ਦੇ ਵਿੱਚ ਜਿਹੜਾ ਆਪਣਾ ਉੱਥੇ ਜਿਹੜੀ ਉਹਨੇ ਦੱਸਿਆ ਕਿ ਮੈਂ 100 ਪਿੰਡਾਂ ਦੀ ਜਿਹੜਾ ਕਿ ਮੰਗਾਂ ਰੱਖਣੀਆਂ ਨੇ, 100 ਪਿੰਡਾਂ ਦਾ ਜਿਹੜਾ ਉਸ ਕਾਰਜਕਾਲ 2024 ਤੋਂ ਜਿਹੜਾ ਕਿ ਕਿਸੇ ਨੇ ਆਵਾਜ਼ ਨਹੀਂ ਚੁੱਕੀ ਉਹਨਾਂ ਖਡੂਰ ਸਾਹਿਬ ਵਾਸੀਆਂ ਦੀ, ਤੇ ਉਹਨਾਂ ਨੇ ਜਿਹੜੀ ਜਾ ਕੇ ਉੱਥੇ ਉਹਨਾਂ ਦੀ ਗੱਲਬਾਤ ਕਰਨੀ, ਉਹਨਾਂ ਦੀ ਸਮੱਸਿਆ ਦਾ ਜਿਹੜਾ ਹੱਲ ਕਰਨਾ ਗਾ। ਇਹਨੂੰ ਆਪਾਂ ਵੇਖਦੇ ਹਾਂ ਕਿ ਆਉਣ ਵਾਲੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਸਾਫ਼ ਜਿਹੜਾ ਸਾਰਾ ਕੁਝ ਨਜ਼ਰ ਆ ਜਾਵੇਗਾ। ਦੂਸਰੀ ਖਬਰ ਜੁੜੀ ਆ, ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਰੋਡ ਸ਼ੋਅ ਕੱਢਿਆ, ਜਿਹੜਾ ਕਿ ਬਿਕਰਮ ਸਿੰਘ ਮਜੀਠੀਆ ਇੱਕ ਲਾਲ ਗੱਡੀ ਵਿੱਚ ਬੈਠਾ ਤੁਸੀਂ ਦਿਖਾਈ ਦਿੱਤਾ ਹੋਊਗਾ, ਸਾਰਿਆਂ ਨੇ ਦੇਖਿਆ ਹੈਗਾ। ਕਰੋੜਾਂ ਦੀ ਗੱਡੀ ਆ, ਉਸ ਗੱਡੀ ਨੂੰ ਜਿਹੜਾ ਗਗਨਦੀਪ ਬਰਨਾਲੇ ਦਾ ਮੁੰਡਾ ਚਲਾ ਰਿਹਾ ਸੀ, ਸਰਜੀਤ ਸਿੰਘ ਬਰਨਾਲਾ ਤੇ ਉਹਦਾ ਮੁੰਡਾ ਗਗਨਦੀਪ, ਗਗਨਦੀਪ ਬਰਨਾਲੇ ਦਾ ਮੁੰਡਾ ਜਿਹੜਾ ਉਸ ਗੱਡੀ ਨੂੰ ਚਲਾ ਰਿਹਾ ਸੀ। ਹੁਣ ਦੱਸਿਆ ਜਾ ਰਿਹਾ ਕਿ ਗਗਨਦੀਪ ਬਰਨਾਲਾ ਤੇ ਉਹਦਾ ਪਰਿਵਾਰ ਆ ਜਿਹੜਾ ਅਕਾਲੀ ਦਲ ਦੇ ਵਿੱਚ ਦੁਬਾਰੇ ਸ਼ਾਮਲ ਹੋਣਗੇ। ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਗਗਨਦੀਪ ਬਰਨਾਲਾ ਤੇ ਉਹਦਾ ਪਰਿਵਾਰ ਆ ਜਿਹੜਾ ਅਕਾਲੀ ਦਲ ਦੇ ਵਿੱਚ ਦੁਬਾਰੇ ਸ਼ਾਮਲ ਹੋਣਗੇ। ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਮੈਂ ਬੜੀ ਵਾਰੀ ਦੱਸਿਆ ਹੈਗਾ ਕਿ ਗਗਨਦੀਪ ਬਰਨਾਲਾ ਉਹ ਆ ਜਿਹਨੇ 1986 ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਪਰਕਰਮਾ ਦੇ ਵਿੱਚ ਗੋਲੀ ਚਲਾਈ ਸੀ ਤੇ ਕਈ ਸਿੰਘ ਜ਼ਖਮੀ ਹੋ ਗਏ ਸੀ।
ਤੇ ਉਹ ਗਗਨਦੀਪ ਬਰਨਾਲਾ ਜਿਹੜਾ ਕਿ ਦਰਬਾਰ ਸਾਹਿਬ ਵਿੱਚ ਗੋਲੀ ਚਲਾਉਂਦਾ ਗਾ, ਤੇ ਉਹੀ ਮਜੀਠੀਏ ਦੇ ਨਾਲ ਅੱਜ ਫੇਰ ਯਾਰੀ ਪਾ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਬੜੀ ਵਾਰੀ ਕਿਹਾ ਕਿ ਮਜੀਠੀਏ ਦੀ ਆ ਜਾਂ ਬਾਦਲ ਪਰਿਵਾਰ ਦੀ ਕਹਿ ਦਈਏ ਆਪਾਂ, ਯਾਰੀਆਂ ਉਹਨਾਂ ਕਾਤਲਾਂ ਦੇ ਨਾਲ ਆ, ਉਹਨਾਂ ਨਸ਼ੇ ਸੌਦਾਗਰਾਂ ਦੇ ਨਾਲ ਆ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਤੇ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਨਸ਼ੇ ਦਾ ਸੌਦਾਗਰ ਆ ਬਿਕਰਮ ਸਿੰਘ ਮਜੀਠੀਏ ਦੇ ਉੱਪਰ ਜਿਹੜਾ ਕੇਸ ਆ, ਉਹ ਭਗਵੰਤ ਮਾਨ ਜਲਦੀ ਫੜ ਕੇ ਇਹਨੂੰ ਅੰਦਰ ਕਰੇਗਾ। ਬੇਸ਼ੱਕ ਹੁਣ ਕਿੰਨੀਆਂ ਮਰਜ਼ੀ ਠਾਰਾਂ ਮਾਰ ਲਏ, ਕਿੰਨੀ ਮਰਜ਼ੀ ਮੁੱਛਾਂ ਮਰੋੜ ਲਏ, ਕਿੰਨੇ ਮਰਜ਼ੀ ਜਿਹੜਾ ਲਲਕਾਰੇ ਮਾਰ ਲਏ, ਸਿਰਫ ਇੱਕ ਇਹ ਦਿਖਾ ਰਿਹਾ ਕਿ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਗਾ। ਕਈ ਲੋਕ ਉੱਥੇ ਪਿੱਠੂ ਲੱਗ ਲੋਕ ਆ ਜਿਹੜੇ ਇਹਦੇ ਮਗਰ ਕਹਿੰਦੇ ਜੀ ਇਹ ਮਜੀਠੀਆ ਮਾਝੇ ਦਾ ਜਰਨੈਲ ਆ, ਤੁਹਾਡਾ ਮਾਝੇ ਦਾ ਜਰਨੈਲ ਆ। ਉਹ ਦੋ ਜਣਿਆਂ ਤੋਂ ਡਰੀ ਗਿਆ ਜੇਲ੍ਹ ਦੇ ਵਿੱਚ। ਇਹਨੇ ਆਪ ਦੱਸਿਆ ਕਿ ਜੀ ਦੋ ਬੰਦਿਆਂ ਨੇ ਕਤਲ ਕਰਕੇ ਆਏ ਸੀ ਕਿ ਮੈਨੂੰ ਉਹਦੇ ਵਿੱਚ ਬੰਦ ਕਰ ਲਿਆ ਕਿ ਮੈਂ ਤਾਂ ਤਿੰਨ ਰਾਤਾਂ ਸੁੱਤਾ ਨਹੀਂ। ਫਿਰ ਇਹਨੇ ਬੈਰਕ ਬਦਲੀ, ਫਿਰ ਹਾਈ ਕੋਰਟ ਗਿਆ, ਬੈਰਕ ਬਦਲੀ, ਫਿਰ ਕਹਿੰਦਾ ਜੀ ਮੈਨੂੰ ਬੱਬਰ ਖਾਲਸਾ ਤੋਂ ਖਤਰਾ ਹੈਗਾ। ਕਹਿਣ ਦਾ ਭਾਵ ਕਿ ਜਿਹੜਾ ਆਪਣੇ ਆਪ ਨੂੰ ਤੁਸੀਂ ਇਹਨੂੰ ਜਰਨੈਲ ਕਹਿੰਦੇ ਹੋ ਤੇ ਤੁਹਾਡਾ ਜਰਨੈਲ ਆ ਜਿਹੜਾ, ਜਰਨੈਲ ਕਿਤੇ ਕੰਮ ਦੇ ਨਹੀਂ ਹੁੰਦੇ, ਜਰਨੈਲ ਕਿਤੇ ਡਰਦੇ ਨਹੀਂ ਹੁੰਦੇ ਮਰਨ ਤੋਂ। ਤੇ ਪਰ ਮਜੀਠੀਆ ਤਾਂ ਮਰਨ ਤੋਂ ਬਿੰਦ ਮਿੰਟ ਤੇ ਡਰਦਾ ਗਾ, ਸਿਕਿਉਰਟੀਆਂ ਲੈ ਕੇ ਜਿਹੜਾ ਚੱਲਦਾ ਗਾ। ਤੇ ਕਹਿਣ ਦਾ ਭਾਵ ਇਹ ਆ ਕਿ ਅਕਾਲੀ ਦਲ ਜਿਹੜਾ ਧੜਾ ਗਾ, ਬਾਦਲ ਧੜਾ ਗਾ, ਅਕਾਲੀ ਦਲ ਧੜਾ ਨਹੀਂ ਮੈਂ ਕਹਿ ਸਕਦਾ ਇਹਨੂੰ, ਕਿ ਇਹਨਾਂ ਦੀਆਂ ਮੈਂ ਯਾਰੀਆਂ ਨੇ ਜਿਹੜਾ ਜੋ ਤੁਹਾਨੂੰ ਮੈਂ ਦੱਸ ਕੇ ਹਟਿਆ ਗਾ, ਇਹਨਾਂ ਦਾ ਕਿਰਦਾਰ ਬੇਸ਼ੱਕ ਲੋਕ ਭਲੀ ਭਾਂਤ ਜਾਣਦੇ ਆ, ਬੇਸ਼ੱਕ ਲੋਕਾਂ ਨੂੰ ਭੋਰਾ ਭਰ ਗੱਲ ਦਾ ਪਤਾ ਗਾ, ਪਰ ਫਿਰ ਵੀ ਲੋਕਾਂ ਨੂੰ ਇਹ ਬੁੱਧੂ ਬਣਾਉਂਦੇ ਆ ਕਿ ਸਾਡੇ ਬਾਰੇ ਤਾਂ ਪਤਾ ਹੀ ਨਹੀਂ ਕਿਸੇ ਨੂੰ। ਤੇ ਹੁਣ ਦੇਖਦੇ ਆ ਬਿਕਰਮ ਸਿੰਘ ਮਜੀਠੀਆ ਕਹਿੰਦਾ ਜੀ ਮੈਂ ਫਲਾਨੇ ਕੋਲੇ ਨੰਗੇ ਪੈਰੀਂ ਜਾਊਂਗਾ, ਮੈਂ ਚੰਦੂ ਮਾਜਰੇ ਕੋਲੇ ਨੰਗੇ ਪੈਰੀਂ ਜਾਊਂਗਾ। ਤੇ ਅੱਗੇ ਚੰਦੂ ਮਾਜਰੇ ਦੇ ਬਾਹਾਂ ਆਕੜੀਆਂ ਪਈਆਂ, ਉਹ ਕਹਿੰਦੇ ਅਸੀਂ ਇਹਨੂੰ ਘੁੱਟ ਕੇ ਜੱਫੀ ਪਾਵਾਂਗੇ ਜੇ ਸਾਡੇ ਕੋਲੇ ਆ ਗਿਆ। ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਸੁਖਬੀਰ ਬਾਦਲ ਪਾਸੇ ਹੋ ਜੇ ਤਾਂ ਮੈਂ ਫੇਰ ਵਿੱਚ ਜਾ ਕੇ ਵੜ ਜੂੰਗਾ। ਜਾਣੀ ਕਿ ਦੋਨੇ ਅਕਾਲੀ ਦਲ ਆ, ਸਰਜੀਤ ਅਕਾਲੀ ਦਲ ਆ, ਪੁਨਰ ਸਰਜੀਤ ਅਕਾਲੀ ਦਲ ਆ। ਜੇ ਇੱਕ ਕਹਾਵਤ ਸੀ, ਕਹਿੰਦੇ ਕੱਢਿਆ ਤੇ ਵੱਢਿਆ। ਮੈਨੂੰ ਹਿਸਾਬ ਲੱਗਦਾ ਕਿ ਇਹ ਇੱਕ ਅਕਾਲੀ ਦਲ ਵਾਸਤੇ ਜਿਹੜਾ ਇੱਕ ਇਹ ਜਿਹੜੀ ਬੋਲੀ ਸੀ, ਉਹ ਬੋਲੀ ਗਈ ਸੀ ਕਿ ਕੱਢਿਆ ਤੇ ਵੱਢਿਆ ਅਕਾਲੀ ਦਲ ਆ, ਹੁਣ ਦੋਨੇ ਰਲੇਵਾ ਕਰਨਗੇ। ਉਹ ਕਹਿੰਦੇ ਸਾਡੀਆਂ ਬਾਹਾਂ ਆਕੜ ਗਈਆਂ, ਉਹ ਕਹਿੰਦੇ ਸਾਡੀਆਂ ਆਕੜ ਗਈਆਂ, ਹੁਣ ਦੋਨੇ ਔਖੇ ਆ। ਉਹ ਕਹਿੰਦਾ ਸਾਡਾ ਸੁਖਬੀਰ ਬਿਨਾਂ ਤੈਨੂੰ ਨਹੀਂ ਸਰਦਾ, ਉਹ ਕਹਿੰਦਾ ਸਾਡਾ ਜਗੀਰ ਬਿਨਾਂ ਨਹੀਂ ਸਰਦਾ, ਜਗੀਰ ਕੌਰ ਬਿਨਾਂ। ਕਹਿਣ ਦਾ ਭਾਵ ਕਿ ਜਿਹੜਾ ਇਹ ਲੋਕ ਨੇ, ਜਿਹੜਾ ਇੱਕ ਲੋਕਾਂ ਨੂੰ ਬੁੱਧੂ ਬਣਾਉਂਦੇ ਆ, ਬੁੱਧੂ ਬਣਾ ਕੇ ਫੇਰ ਇਕੱਠੇ ਹੋ ਜਾਂਦੇ ਆ, ਲੋਕਾਂ ਨੂੰ ਇੱਕ ਨਾਰ ਲਾ ਕੇ ਕਿਵੇਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨਾਲ ਖੇਡਦੇ ਇਹ। ਇਹ ਲੋਕ ਜਜ਼ਬਾਤਾਂ ਨਾਲ ਤੁਹਾਡੇ ਨਾਲ ਖੇਡ ਜਾਂਦੇ ਆ।
ਤੁਸੀਂ ਨਹੀਂ ਦੇਖਦੇ ਕਿ ਇਹਨਾਂ ਨੇ ਕਿੰਨੇ ਕਤਲ ਕੀਤੇ ਆ? ਤੁਸੀਂ ਨਹੀਂ ਦੇਖਦੇ ਕਿ ਇਹਨਾਂ ਨੇ ਕਿੰਨੇ ਮੁੰਡੇ ਚਿੱਟੇ ਦੇ ਨਾਲ ਮਾਰੇ ਆ? ਤੁਸੀਂ ਨਹੀਂ ਦੇਖਦੇ ਕਿ ਇਹਨਾਂ ਨੇ ਪਰਕਰਮਾ ਦੇ ਵਿੱਚ ਗੋਲੀਆਂ ਚਲਾਈਆਂ, ਉਹਨਾਂ ਦੇ ਨਾਲ ਯਾਰੀ ਪਾਈ ਬੈਠਾ ਗਾ? ਤੁਸੀਂ ਨਹੀਂ ਦੇਖਦੇ ਕਿ ਜਿਹੜਾ ਕਿ ਹਜ਼ਾਰਾਂ ਏਕੜਾਂ ਜ਼ਮੀਨ, ਜਿਹੜਾ ਰਾਧਾ ਸੁਆਮੀ ਇਹਨਾਂ ਦਾ ਰੱਬ ਆ, ਉਹ ਲੋਕਾਂ ਦੀਆਂ ਕਿਸਾਨਾਂ ਦੀਆਂ ਜ਼ਮੀਨਾਂ ਦੱਬੀ ਬੈਠਾ ਗਾ ਤੇ ਪਿੰਡਾਂ ਦੇ ਪਿੰਡ ਜਿਹੜਾ ਉਜਾੜੇ ਹੋਏ ਨੇ। ਤੁਸੀਂ ਜਾ ਕੇ ਇਹ ਉਹਨਾਂ ਦੇ ਜਾ ਕੇ ਪੈਰੀਂ ਡਿੱਗਦੇ ਆ, ਸਰਸੇ ਵਾਲਾ ਬਲਾਤਕਾਰੀ ਤੇ ਢੋਂਗੀ ਦੇ ਜਾ ਕੇ ਪੈਰੀਂ ਡਿੱਗਦੇ ਆ। ਯਾਨੀ ਕਿ ਇੰਨੇ ਐਡੇ ਵੱਡੇ ਗੁਨਾਹ ਕੀਤੇ ਆ, ਐਡੇ ਵੱਡੇ ਪਾਪ ਕੀਤੇ ਆ, ਲੋਕ ਪਤਾ ਨਹੀਂ ਫੇਰ ਕਾਹਤੋਂ ਭੁੱਲ ਜਾਂਦੇ ਆ। ਅੱਖਾਂ ਦੇ ਉੱਪਰ ਪੱਟੀਆਂ ਪਤਾ ਨਹੀਂ ਕਾਹਤੋਂ ਬੰਨ੍ਹੀਆਂ ਨੇ, ਕੰਨਾਂ ਦੇ ਵਿੱਚ ਰੂੰ ਕਾਹਤੋਂ ਪਾਈ ਆ। ਮਾੜੀ ਮੋਟੀ ਸ਼ੰਗ ਕਰੋ ਕਿ ਤੁਸੀਂ ਇਹਨਾਂ ਪਾਪੀਆਂ ਦੇ ਨਾਲ ਤੁਰੇ ਫਿਰਦੇ ਹੋ। ਕਹਿੰਦੇ ਹੁੰਦੇ ਆ ਕਿ ਪਾਪ ਕਰਨ ਵਾਲਾ ਵੀ ਓਨਾ ਦੋਸ਼ੀ ਹੁੰਦਾ ਤੇ ਜਿਹੜਾ ਦੇਖ ਰਿਹਾ ਗਾ ਆਪਾਂ ਕਿ ਪਾਪ ਕਰਦੇ ਨੂੰ, ਉਹ ਵੀ ਬਰਾਬਰ ਦਾ ਦੋਸ਼ੀ ਹੁੰਦਾ ਗਾ। ਹੁਣ ਤੁਸੀਂ ਦੋਸ਼ੀ ਭਰਾਵੋ ਇਸ ਕਰਕੇ ਬਣ ਰਹੇ ਹੋ ਕਿ ਸਾਰਾ ਕੁਝ ਹੁੰਦੇ ਹੋਏ ਅੱਖੀਂ ਦੇਖਿਆ, ਬਰਗਾੜੀ ਦੇ ਵਿੱਚ ਗੋਲੀਆਂ ਕਿਵੇਂ ਚੱਲੀਆਂ, ਇਤਿਹਾਸ ਚੱਕ ਕੇ ਦੇਖ ਲਓ ਕਿ ਚੌੜ ਸਿੱਧਵਾਂ ਨੂੰ ਕਿਵੇਂ ਮਾਰਿਆ, ਨਕੋਦਰ ਗੋਲੀ ਕਾਂਡ ਦੇ ਵਿੱਚ ਕਿਵੇਂ ਸਿੰਘ ਮਾਰੇ ਆ, ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦੀ ਕਿਵੇਂ ਬੇਅਦਬੀ ਹੋਈ ਆ ਇਹਨਾਂ ਦੇ ਰਾਜ ਦੇ ਵਿੱਚ, ਤੇ ਇਹਨਾਂ ਨੇ ਪੁਸ਼ਤ ਪਨਾਹੀ ਕਿਵੇਂ ਕੀਤੀ ਆ। ਉਹੀ ਗਗਨਦੀਪ ਬਰਨਾਲਾ ਦੇ ਨਾਲ ਯਾਰੀ ਪਾਈ ਆ, ਜਿਹਨੂੰ ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਕਿ ਗੋਲੀਆਂ ਚਲਾਈਆਂ, 78 ਦੇ ਵਿੱਚ 13 ਸਿੰਘ ਸ਼ਹੀਦ ਕਰਵਾਏ। ਇਸੇ ਬਾਦਲ ਨੇ ਮਖੌਟੀ ਧਾਰੀ ਜਿਹੜਾ ਇਸ ਦੁਨੀਆ ਤੇ ਬੇਸ਼ੱਕ ਹੁਣ ਨਹੀਂ ਰਿਹਾ। ਕਿੰਨੇ ਕਿੰਨੇ ਵੱਡੇ ਪਾਪ ਕਮਾ ਕੇ ਜਿਹੜਾ ਗਿਆ ਗਾ, ਭਾਈ ਗੁਰਦੇਵ ਸਿੰਘ ਕੌਂਕੇ ਨੂੰ ਕਿਵੇਂ ਸ਼ਹੀਦ ਕਰਵਾ ਕੇ ਗਿਆ ਗਾ। ਇਹਨਾਂ ਦੇ ਜੇਕਰ ਆਪਾਂ ਚਿੱਠੇ ਖੋਲ੍ਹਣ ਲੱਗ ਜਾਈਏ ਤਾਂ ਮੈਨੂੰ ਲੱਗਦਾ ਕਿ ਕਈ ਦਿਨ ਲੱਗ ਜਾਣਗੇ ਇਹਨਾਂ ਦੀਆਂ ਕਰਤੂਤਾਂ ਨੂੰ ਗਿਣਾਉਂਦੇ ਹੋਏ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਣੀ ਅਣਖ ਤੇ ਜ਼ਮੀਰ ਨੂੰ ਮਾੜਾ ਮੋਟਾ ਹਲੂਣਾ ਦਿਓ, ਜਾਗੋ ਮਾੜਾ ਮੋਟਾ। ਇਹਨਾਂ ਦੇ ਪਿੱਛੇ ਲੱਗ ਕੇ ਤੁਸੀਂ ਨਾ ਇਹੋ ਜਿਹੇ ਪਾਪਾਂ ਦੀ ਬੇੜੀ ਦੇ ਵਿੱਚ ਨਾ ਤੁਸੀਂ ਚੜ੍ਹੋ, ਤੇ ਇਹ ਆਪ ਵੀ ਡੁੱਬਣਗੇ ਤੇ ਤੁਹਾਨੂੰ ਵੀ ਡੁਬੋਣਗੇ। ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਚੰਗੀ ਲੱਗੀ ਤੇ ਆਪਣੇ ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।